ਮੇਰੇ ਬਹੁਤ ਹੀ ਪਿਆਰੇ ਦੋਸਤ ਅਬਦੁਲ ਖਾਲਿਦ, ਜੋ ਕਿ ਲਹਿੰਦੇ ਪੰਜਾਬ ਪਾਕਿਸਤਾਨ ਤੋਂ ਨੇ, ਉਹਨਾਂ ਦੀ ਫਰਮਾਇਸ਼ ਬਹੁਤ ਵਾਰ ਆਈ ਸੀ ਤੇ ਵੀ ਜੋ ਉਹਨਾਂ ਨਾਲ ਵਾਕਾ ਹੋਇਆ, ਵੀ ਉਸ ਵਾਕਏ ਤੇ ਇੱਕ ਉਹਨਾਂ ਨੇ ਮੈਨੂੰ ਕਹਾਣੀ ਦੱਸੀ, ਜੋ ਕਿ ਐਸ ਯੁੱਗ ਦੇ ਵਿੱਚ ਬੀਤ ਰਹੀ ਹੈ, ਬਹੁਤ ਜਣਿਆਂ ਦੇ ਨਾਲ ਬੀਤ ਰਹੀ ਹੈ। ਤੇ ਉਹਨੇ ਕਿਹਾ ਸੀ, "ਪਰਮਾਰ ਸਾਹਿਬ, ਇੱਕ ਗੀਤ ਇਸ ਵਿਸ਼ੇ ਤੇ ਜ਼ਰੂਰ ਲਿਖਿਓ।" ਲਓ, ਦੋ ਲਾਈਨਾਂ ਸੁਣ ਕੇ ਜਰਾ। ਮੇਰੀ ਹੱਕ ਮਿਹਨਤ ਦੀ ਕਮਾਈ ਜਿਹੜਾ ਖਾਊਗਾ, ਉਹ ਸੁੱਖ ਕਦੇ ਨਹੀਂ ਪਾਊਗਾ। ਨਾ ਇਸ ਜਨਮੇ, ਨਾ ਉਸ ਜਨਮੇ, ਨਾ ਇਸ ਜਨਮੇ, ਨਾ ਉਸ ਜਨਮੇ, ਜਦ ਦੁਰਅਸੀਸਾਂ ਉਹਨੂੰ ਲੱਗਣਗੀਆਂ, ਫਿਰ ਮੱਥੇ ਹੱਥ ਮਾਰ ਪਛਤਾਊਗਾ। ਮੇਰੀ ਹੱਕ ਮਿਹਨਤ ਦੀ ਕਮਾਈ ਜਿਹੜਾ ਖਾਊਗਾ, ਉਹ ਸੁੱਖ ਕਦੇ ਨਹੀਂ ਪਾਊਗਾ, ਉਹ ਸੁੱਖ ਕਦੇ ਨਹੀਂ ਪਾਊਗਾ। ਲਓ ਜੀ, ਇੱਕ ਹੋਰ ਸੀ ਵੀਡੀਓ, ਉਹ ਵੀ ਆਪਾਂ ਐਡ ਕਰਨੀ ਹੈ। ਉਹਨੇ ਕਿਹਾ ਸੀ ਜ਼ਰੂਰ ਐਡ ਕਰਿਓ।
ਖਾਣਾ, ਭਰਾ ਦਾ ਜਾਇਦਾਦ ਖਾਣੀ, ਇਹ ਤਾਂ ਬੜੀ ਸਵਾਦ ਦਿੰਦੀ ਹੈ, ਬੜਾ ਸਕੂਨ ਦਿੰਦੀ ਹੈ।
ਹਾਂਜੀ, ਪਰ ਬਾਅਦ ਦੇ ਵਿੱਚ ਨਾ ਅੱਗੇ ਜਾ ਕੇ ਇਹੀ ਸਾਰਾ ਕੁਝ ਧੀਆਂ ਪੁੱਤਰਾਂ ਨੂੰ ਭੁਗਤਣਾ ਪੈਂਦਾ ਹੈ।
ਬਿਲਕੁਲ ਦੋਸਤੋ।
ਹਾਂਜੀ।
ਘੱਟ ਤੋਂ ਘੱਟ ਸਕੇ ਭਰਾ ਨੂੰ ਤਾਂ ਬਖਸ਼ ਦਿਆ ਕਰੋ।
ਹਾਂਜੀ, ਤੇ ਪਰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਜਿਨ੍ਹਾਂ ਨਾਲ ਇਹ ਧੋਖੇ ਹੋਏ ਆ।
ਤੇ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਣ ਜਿਨ੍ਹਾਂ ਨੇ ਭਰਾ ਦਾ ਹੱਕ ਖਾਧਾ ਹੈ।
ਕਿਹੜੀ ਗੱਲ ਕਰਦੇ ਆ ਸੰਧੂ ਸਾਹਿਬ, ਹੱਕ ਖਾਣ ਵਾਲੇ ਵੀ ਕਦੇ ਬੋਲਦੇ ਆ? ਉਹ ਤਾਂ ਗੂੰਗੇ ਬਣ ਜਾਂਦੇ ਆ।
ਬਿਲਕੁਲ।
ਉਹਨੇ ਕਾਹਤੇ ਬੋਲਣਾ? ਉਹਨਾਂ ਨੇ ਹੱਕ ਖਾਧਾ ਹੁੰਦਾ ਆ। ਉਹ ਤਾਂ ਕਹਿੰਦੇ ਨੇ, "ਜਜਮਾਨ, ਵਾਲ ਕਿੱਡੇ ਕਿੱਡੇ ਤੇਰੇ ਸਾਹਮਣੇ ਆ ਜਾਣੇ," ਏਦਾਂ ਕਹਿੰਦੇ ਨੇ। ਇਹ ਤਾਂ ਔਲਾਦ ਨੂੰ ਭੁਗਤਣੀਆਂ ਪੈਣੀਆਂ ਆ। ਹਾਂ, ਇੱਥੇ ਭੁਗਤ ਕੇ ਜਾਣਗੇ।